ਉਹ ਤਾਂ ਉਤਰਾ ਏ ਆ ਜਾ, ਆ ਗਿਆ, ਲੈ ਜਾ, ਆ ਜਾ ਥੱਲੇ ਆ ਜਾ, ਆ ਜਾ, ਕਿਹੜਾ ਜਾਣਾ ਜਿੱਤੇ ਘਰ ਆ ਜਾ।
ਆਇਆ ਲਾਪਾ ਥੱਲੇ।
ਅੱਜ ਤਾਰਾ ਸਿੰਘ ਜੀ।
ਹਾਂਜੀ, ਕੀ ਨਾਂ ਤੁਹਾਡਾ? ਕੀ ਲੱਗਦੇ ਤੁਸੀਂ ਇਹ ਮੁੰਡੇ ਦੇ?
ਇਹ ਮੇਰਾ ਪੁੱਤਰ ਆ ਜੀ।
ਕੀ ਗੱਲ ਹੈ, ਟੈਂਕੀ ਤੇ ਚੜ ਗਿਆ?
ਇਹ ਜੀ ਦੇ ਜੀ ਕੱਲ ਵੀ ਸਾਡੇ ਕੁੱਟ ਕੇ ਅੱਜ ਹੀਰੇ ਦੀ ਇਹ ਸਾਡੇ ਘਰ ਮਗਾ ਤੇ ਦੋ ਮੁੰਡਿਆਂ ਨੂੰ ਸੱਟਾਂ ਵੀ ਲਾਏ ਆ। ਪੈਸੇ ਨੇ ਸੁਣਾਈ ਨਹੀਂ ਸਾਡੀ ਹੋਣ ਡਈ। ਇਹ ਤਾਂ ਕੱਲ ਵੀ ਤਰਖਾਹ ਤੇ ਹੈਗਾ ਤੇ ਕੋਈ ਸਾਡੀ ਕਰਨ ਵਾਲੀ। ਇੱਧਰ ਜਾਂਦੇ ਸਾਨੂੰ ਆਂਦੇ ਆ ਜਾਂਦੇ ਆ, ਫਿਰ ਆਉਂਦੇ ਜੀ। ਸਾਡਾ ਬਹੁਤ ਮੰਦਾ ਹਾਲ ਹੈ, ਘਰ ਆਣ ਕੇ ਕੁੱਟ ਜਾਂਦੇ ਸਾਨੂੰ ਤਾਂ ਮੈਂ ਅੱਜ ਜੀ ਨਾ ਰਾਮ ਕੀਤਾ ਉਹਨਾਂ ਦਾ।
ਹੂੰ।
ਹਾਂ।
ਕੌਣ ਨੇ ਬੰਦੇ ਤੇ ਕਿ- ਕਾਰਨ ਕੀ ਹੈ, ਸੁਣਾਈ ਨਹੀਂ ਹੋ ਰਹੀ?
ਹੀਰਾ ਸਿੰਘ।
ਕੌਣ ਬੰਦੇ ਨਾਲ?
ਉਹ ਦੱਸਦੇ ਵੀ ਨਹੀਂ ਕਿ ਆਣ ਕੇ ਨਾ ਗਲ ਸਿੱਧੇ ਪੈਂਦੇ ਬੂਹੇ ਗੜੀ, ਅਸੀਂ ਨਕਲਦੇ ਆ ਤੇ ਉਸੇ ਵੇਲੇ ਸਾਡੇ ਗਲ ਪੈ ਜਾਂਦੇ ਆ।
ਨਹੀਂ, ਤੁਹਾਡੀ ਸੁਣਾਈ ਨਹੀਂ ਹੋ ਰਹੀ, ਕਿਉਂ ਨਹੀਂ ਹੋ ਰਹੀ? ਮਤਲਬ ਕਿ ਕੌਣ ਹੈ ਉਹਨਾਂ ਦੇ ਨਾਲ?
ਉਹਦੇ ਨਾਲ ਇਹੋ ਹੀ ਆ ਵੀ ਸਰਪੰਚ ਹੋਰੀਆਂ ਕਿ ਜਦੋਂ ਕਰੀਏ ਨਾ ਨਹੀਂ ਕਰਦੇ, ਜਦੋਂ ਜਾਈਦਾ ਤੇ ਸਰਪੰਚ ਵੋਟਾਂ ਦਾ ਹੀ ਬਾਹਰ ਨਿਗਾਹ ਹੁੰਦਾ। ਹਾਂਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਸੁਣਾਈ ਇਹ ਕਰਦੇ ਆ ਵੀ ਸਾਡੀ ਜੋ ਮੰਗਿਆ ਹੱਕ ਹੋਣੀ ਚਾਹੀਦੀ, ਜੋ ਸਾਨੂੰ ਹੱਕ ਚਾਹੀਦਾ ਵੀ ਜੇ ਸਾਡੀ ਗਲਤੀ ਹੈ ਤੇ ਸਾਡੀ ਕੱਢਣ, ਜੇ ਉਹਨਾਂ ਦੀ ਰਾਹ ਚੱਕਣ ਆਣ ਕੇ ਗੱਲ ਪੈਂਦੇ ਆ।
ਕੀ ਨਾਮ ਆ ਜੀ ਤੁਹਾਡਾ? ਤੇ ਕੀ ਕੀ ਗੱਲ ਹੋਈ ਜਿਹੜਾ ਮੁੰਡਾ ਚੜ ਗਿਆ ਤੇ ਟੈਂਕੀ ਤੇ?
ਇਹ ਪਰਸੋਂ ਦੀ ਲੜਾਈ ਹੋਈ ਨੇ ਗੱਲ।
ਤੇ ਹੁਣ ਟੈਂਕੀ ਤੇ ਚੜ ਗਿਆ ਮੁੰਡਾ?
ਉਹ ਨਿਹੰਗ ਨਿਆਣ ਚਲੇ ਸਾਡੇ ਘਰ ਤੱਕ ਆਉਂਦੇ ਮਾਰਨ।
ਹੂੰ, ਤਾਂ ਕੋਈ ਦਰਖਾਸਤ ਦਿੱਤੀ ਥਾਣੇ?
ਦਿੱਤੀ ਆ।
ਤੇ ਕਿੰਨਾ ਝਗੜਾ ਕਿੰਨਾ ਨਾਲ?
ਸਾਡਾ ਕੋਈ ਇਨਸਾਫ ਨਹੀਂ ਹੁੰਦਾ। ਆ ਕਿੱਧਰ ਚੜ ਗਿਆ?
ਪੁਲਿਸ ਤੁਹਾਡੀ ਗੱਲ ਨਹੀਂ ਸੁਣਦੀ?
ਨਾ।
ਤੇ ਕੀ ਆਂਦੀ ਪੁਲਿਸ?
ਉਹ ਸੌਂਦੀ ਉਹ ਪੈਸੇ ਵਾਲੇ ਦੀ।
ਹੂੰ।
ਕੀ ਤੁਹਾਡਾ?
ਹਾਏ ਵੇ ਪੁੱਤ, ਮੈਂ ਮਰ ਜੂ ਵੇ।
ਕੀ ਲੱਗਦਾ ਵਾ ਇਹ ਮੁੰਡਾ ਤੁਹਾਡਾ?
ਹਾਏ ਵੇ ਮੇਰਾ ਪੁੱਤਾ।
ਇਹ ਮੁੰਡਾ ਕੀ ਲੱਗਦਾ ਤੁਹਾਡਾ?
ਵੇ ਪੁੱਤ ਮੇਰਾ ਪੋਤੀ ਆਵੇ, ਜੇ ਛਾਲ ਮਾਰਤੀ ਤੇ ਮਰ ਜੂ ਵੇ, ਮੈਂ ਮਰ ਜੂ ਪੁੱਤਾ। ਹਾਏ, ਇਹ ਨਾ ਬਗੈਰ ਕੋਈ ਕੋਈ ਜੋਗੇ ਨਹੀਂ ਵੇ ਪੁੱਤਾ ਹੀ। ਹਾਏ ਵੇ ਪੁੱਤਾ, ਮੈਂ ਮਰ ਜੂ ਵੇ। ਵੇ ਪੁੱਤ ਤੁਹਾਡਾ ਵੀ ਤੁਰ ਗਿਆ ਜੇ ਨਹੀਂ ਆਇਆ ਵੇ, ਮੈਨੂੰ ਲੱਭਾ ਵੇ। ਹਾਏ ਹਾਏ ਵੇ ਪੁੱਤਾ, ਹਾਏ।
ਉੱਠ ਬੀਬੀ।
ਹਾਏ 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 ਵੇ ਪੁੱਤ, ਮੈਂ ਤੈਨੂੰ ਕੀ ਦੱਸਾਂ ਵੇ।
ਕੀ ਗੱਲ ਕੀ ਹੋਈ ਹੈ ਮਾਤਾ? ਝਗੜਾ ਹੋਇਆ ਕੋਈ?
ਇਹਨਾਂ ਦਾ ਝਗੜਾ ਹੀ ਹੋਇਆ ਵੇ ਪੁੱਤਾ, ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਇੱਧਰ ਹੀ ਸਾਂ।
ਕਿਹਦੇ ਨਾਲ ਝਗੜਾ? ਪਰਿਵਾਰ ਨਾਲ ਹੋਇਆ, ਆਪਦੇ ਘਰ ਵਾਲਿਆਂ ਨਾਲ?
ਹੈਂ?
ਘਰ ਵਾਲਿਆਂ ਨਾਲ ਝਗੜਾ ਹੋਇਆ ਕੋਈ?
ਇਹਨਾਂ ਨਾਲ ਪਤਾ ਹੋਇਆ ਹੀ ਦੂਜੇ ਜਿਹੜੇ ਲੱਗ ਗਈ ਇਹਨਾਂ ਦੇ ਕੋਈ।
ਆਂਢ ਗੁਆਂਢ ਹੈ?
ਹਾਂ, ਮੈਨੂੰ ਤੇ ਇਹ ਵੀ ਨਹੀਂ ਪਤਾ, ਮੈਂ ਤੇ ਮਗਰੋਂ ਗਈ ਵੇ, ਮੇਰੇ ਜਾਣ ਤੋਂ ਕੁਛ ਤੇ ਬਣਿਆ ਪਿਆ ਸੀ ਵੇ। ਹੁਣ ਅਸੀਂ ਮਰ ਜਾਂਗੇ ਪੁੱਤਾ, ਜੇ ਉਹ ਤੋਂ ਛਾਲ ਮਾਰ ਕੇ ਮਰ ਜਾਊਗਾ ਤੇ। ਹਾਏ ਹਾਏ।
ਕੌਣ ਨੇ ਕੌਣ ਨੇ ਲੋਕ ਜਿਨ੍ਹਾਂ ਨਾਲ ਝਗੜਾ ਹੋਇਆ? ਕੀ ਕਾਰਨ ਕੀ ਝਗੜੇ ਦਾ?
ਵੇ ਭਰਾਵਾ, ਉੱਥੇ ਹੀ ਆ ਕੇ ਸਾਡੇ ਉੱਥੇ ਲੱਗ ਗਏ ਕਿਤੇ ਰਹਿੰਦੇ ਗੁਆਂਢੀ ਸਾਡੇ।
ਕੋਈ ਲੜਾਈ ਝਗੜਾ ਨਹੀਂ ਪਹਿਲਾਂ ਸਾਡਾ ਇਹਨਾਂ ਨਾਲ ਹੁੰਦਾ ਕੋਈ ਵੀ। ਹਾਏ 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 ਵੇ ਪੁੱਤ।
ਜੀ ਧਰਨੇ ਸਾਨੂੰ ਸੱਟਾਂ ਲਾ ਕੇ, ਸਾਡੇ ਘਰੇ ਆਣ ਕੇ ਸੱਟਾਂ ਲਾ ਕੇ ਸਾਨੂੰ, ਤੇ ਬਾਅਦ ਚ ਉਹਨਾਂ ਨੇ ਝੂਠੀ ਛ- ਛਵੀ ਬਣਾਈ ਹੋਈ ਆ ਤੇ ਸਾਡੇ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜੀ।
ਨੌਜਵਾਨ ਟੈਂਕੀ ਤੇ ਚੜ੍ਹ ਗਿਆ ਸੀਗਾ ਪੈਟਰੋਲ ਦੀ ਬੋਤਲ ਲੈ ਕੇ, ਕੀ ਇਹ ਮਾਮਲਾ ਤੁਹਾਡੇ ਧਿਆਨ ਚ ਆਇਆ ਤੇ ਕੀ ਕਾਰਵਾਈ ਅਮਲ ਚ ਲਿਆਂਦੀ?
ਇਹ ਨਵਦੀਪ ਸਿੰਘ ਪੁੱਤਰ ਤਾਰਾ ਸਿੰਘ ਵਾਸੀ ਕਲਸੀਆਂ ਦਾ। ਇਹਨਾਂ ਦਾ ਦੋ ਕੁ ਦਿਨ ਪਹਿਲਾਂ ਝਗੜਾ ਹੋਇਆ ਸੀ ਦੋਨਾਂ ਧਿਰਾਂ ਦਾ। ਉਹਨਾਂ ਦੇ ਵੀ ਸੱਟਾਂ ਪੇਟਾਂ ਲੱਗੀਆਂ ਸੀ, ਇਹਦੇ ਵੀ ਲੱਗੀਆਂ, ਦੋਨੇ ਪਾਰਟੀਆਂ ਦਾਖਲ ਹੋ ਗਈਆਂ ਸਿਵਲ ਹਸਪਤਾਲ। ਇਹਦੇ ਜੋ ਸੱਟਾਂ ਲੱਗੀਆਂ ਸੀ, ਉਹ ਸੱਟਾਂ ਦੇ ਮੁਤਾਬਕ ਇਹਦਾ ਰਿਜ਼ਲਟ ਆ ਗਿਆ, ਜਿਹੜਾ ਕਿ ਟੋਟਲ ਉਹਨਾਂ ਲਿਖਿਆ ਬਲੰਟ ਆ ਤੇ ਤਿੰਨ ਸੌ ਤੇਈ ਤੱਕ। ਉਹਨਾਂ ਦਾ ਰਿਜ਼ਲਟ ਜਿਹਦੇ ਸ਼ਾਰਪ ਸੱਟਾਂ ਸੀ, ਉਹਨਾਂ ਦਾ ਛੱਬੀ ਦਾ ਰਿਜ਼ਲਟ ਆ ਗਿਆ। ਅੱਜ ਹੁਣ ਸਾਨੂੰ ਸਾਡੇ ਪੱਤਰਕਾਰ ਭਰਾ ਨੇ ਫੋਨ ਕੀਤਾ ਇੱਕ ਰਿੰਪਲ ਨੇ, ਬੰਦਾ ਇੱਕ ਟੈਂਕੀ ਤੇ ਚੜਿਆ ਜੀ ਤੇ ਉਹਦੀ ਆ ਹੈ ਕਿ ਮੇਰਾ ਕੁਛ ਕੀਤਾ ਜਾਵੇ, ਤੇ ਉਹਦਾ ਰਿਜ਼ਲਟ ਉਹਨਾਂ ਦਾ ਇਹ ਆ ਗਿਆ। ਹੁਣ ਜਿਹੜਾ ਰਿਜ਼ਲਟ ਮੈਡੀਕਲੀ ਆ ਗਿਆ, ਉਹਦੇ ਵਿੱਚ ਪੁਲਿਸ ਦੀ ਤਾਂ ਕੋਈ ਇੰਟਰਫੀਰੈਂਸ ਨਹੀਂ। ਬਾਕੀ ਜਿੱਦਾਂ ਦੀ ਸਟੇਟਮੈਂਟ ਦਊਗਾ, ਉਹਨੂੰ ਕੰਕਰੀਟ ਤਰੀਕੇ ਦੇ ਨਾਲ ਵੈਰੀਫਾਈ ਕਰਕੇ ਜੋ ਬਣਦਾ ਐਕਸ਼ਨ।
ਸਰ, ਕੋਈ ਕੋਈ ਕੁਝ ਵੀਡੀਓ ਜਾਂ ਸੀਸੀਟੀਵੀ ਦੀ ਕੈਮਰੇ ਦੀ ਫੁਟੇਜ ਵੀ ਆ ਰਹੀ ਹੈ, ਉਸ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ
ਬੰਦੇ ਉਹ ਸਹੀ ਆ, ਉਹਨਾਂ ਸੱਟਾਂ ਨਹੀਂ ਲੱਗੀਆਂ
ਹਾਂ,
ਜੋ
ਤੇ ਉਹਨਾਂ ਕਹਿਣਾ ਚਾਹੀਦੇ।
ਬਿਲਕੁਲ, ਉਹਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹਨੂੰ ਵੀ ਐਨਾਲਾਈਜ਼ ਕਰਾਂਗੇ।
ਤੇ ਜੀ, ਤੇ ਉਹਦੇ ਉਹਦੇ ਵਿੱਚ ਸਰ ਸਾਫ਼ ਕਲੀਅਰ ਦਿਖ ਰਿਹਾ ਵੀ ਦੂਸਰੀ ਧਿਰ ਜਿਹੜੀ ਹੈ ਸੱਟਾਂ ਮਾਰਦੀ ਪਈ ਹੈ, ਤਾਂ ਉਹਨਾਂ ਦੇ ਘਰ ਦੇ ਵਿੱਚ ਆ ਕੇ ਜਿਹੜਾ ਗੱਲ ਪੈ ਗਿਆ। ਕੀ ਕਹਿਣਾ ਤੁਹਾਡਾ?
ਉਹ ਵ- ਵੇਖਾਂਗੇ, ਉਹਨਾਂ ਦੇ ਵਿੱਚ ਕਾਊਂਟ ਕਰਾਂਗੇ ਆਪਾਂ ਨਾਲ, ਜੋ ਵੀ ਇਹਨਾਂ ਦੀ ਵੀਡੀਓ ਫੁਟੇਜ ਹੈ, ਉਹਦੇ ਆਧਾਰ ਤੇ ਜੋ ਕਾਰਵਾਈ ਬਣਦੀ ਹੈ ਉਹ ਵੀ ਕਰਾਂਗੇ ਆਪਾਂ।
ਜੇਕਰ ਤੱਥ ਹੁੰਦੇ ਆ ਤੇ ਫਿਰ ਉਹਨਾਂ ਦੇ ਬੰਦੇ ਹੋਊ, ਜੇ ਤੱਥ ਸਾਹਮਣੇ ਆਉਂਦੇ ਵੀ ਬੰਦੇ ਸਹੀ ਹੀ ਉੱਥੇ ਨਾਰਮਲ ਸੀ ਲੜਾਈ 'ਚ ਸੀਸੀਟੀਵੀ ਵਿੱਚ।
ਹੈਂ, ਉਹ ਜੇ ਵੇਖੀ ਨੀ ਮੈਂ ਐਕਚੁਅਲੀ, ਵੇਖਾਂਗੇ ਤਾਂ ਪਤਾ ਲੱਗ ਜੂ ਆਪਾਂ ਨੂੰ ਕੀ ਕੀ ਚੀਜ਼ ਹੈਗੀ।
ਠੀਕ। ਠੀਕ।
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਉਹਦੀ ਸਟੇਟਮੈਂਟ ਤੇ ਡਿਪੈਂਡ ਕਰਦਾ ਹੁਣ ਕੀ ਸਟੇਟਮੈਂਟ ਦਿੰਦਾ।
ਠੀਕ ਹੈ, thank you.